ਸਸਪੈਂਡ ਕੀਤੇ DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਉੱਥੇ ਹੀ ਹੁਣ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਉਹਨਾਂ ਨੂੰ ਪੁਲਿਸ ਮਹਿਕਮੇ ਨੂੰ ਸਸਪੈਂਡ ਕਰਨ ਦੇ ਹੁਕਮ ਲਗਾਏ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ DGP ਗੌਰਵ ਯਾਦਵ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਵਿਜੀਲੈਂਸ ਪਹਿਲਾਂ ਵੀ ਜਿਹੜੀ ਕਿ ਲਗਾਤਾਰ ਉਹਨਾਂ ਨੇ ਕਿਹਾ ਹੈ ਕਿ ਵਿਜੀਲੈਂਸ ਦਾ ਇਸ ਦੇ ਵਿੱਚ ਕੋਈ ਦੋਸ਼ ਨਹੀਂ ਹੈ ਤੇ ਜੇਕਰ ਕੋਈ ਵੀ ਭ੍ਰਿਸ਼ਟਾਚਾਰ ਕਰਦਾ ਹੈ ਤਾਂ ਉਸ ਦੇ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਵੱਡੀ ਕਾਰਵਾਈ ਜ਼ਰੂਰ ਕਰੇਗੀ। ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸੀਬੀਆਈ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰਨ ਲੱਗੀ ਹੋਈ ਹੈ ਤੇ ਜਿਸ ਤੋਂ ਬਾਅਦ DGP ਗੌਰਵ ਯਾਦਵ ਦਾ ਇਹ ਬਿਆਨ ਆ ਤੇ ਉੱਥੇ ਹੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ SHO level ਦੇ, DSP level ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ, ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ।
ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ ਐਸਐਚਓ ਲੈਵਲ ਦੇ, ਡੀਐਸਪੀ ਲੈਵਲ ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਐਸਐਸ।